ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਾਂਹ ਛੋਲਿਆਂ ਦੀ ਦਾਲ। ਬਿਲਕੁਲ ਹੀ ਰੈਸਟੋਰੈਂਟ ਸਟਾਈਲ ਦੇ ਵਿੱਚ ਆਪਾਂ ਇਸ ਨੂੰ ਬਣਾ ਕੇ ਤਿਆਰ ਕਰਾਂਗੇ ਘਰ ਪਏ ਮਸਾਲਿਆਂ ਦੇ ਨਾਲ। ਦਾਲ ਨੂੰ ਮੈਂ ਪਹਿਲਾਂ ਹੀ 3-4 ਘੰਟੇ ਭਿਉਂ ਕੇ ਰੱਖ ਲਿਆ ਸੀ ਤਾਂ ਕਿ ਇਹ ਚੰਗੇ ਤਰੀਕੇ ਦੇ ਨਾਲ ਗਲ ਜਾਵੇ। ਗਲੀ ਹੋਈ ਦਾਲ ਆਪਾਂ ਨੂੰ ਬਣਾਉਣ ਦੇ ਵਿੱਚ ਆਸਾਨੀ ਰਹਿੰਦੀ ਹੈ। ਦਾਲ ਨੂੰ ਮੈਂ ਪ੍ਰੈਸ਼ਰ ਕੁੱਕਰ ਦੇ ਵਿੱਚ ਪਾ ਲਿਆ। ਹੁਣ ਮੈਂ ਪਾਵਾਂਗੀ ਨਮਕ ਤੇ ਨਾਲ ਹੀ ਮੈਂ ਹਲਦੀ ਐਡ ਕਰ ਦਾਂਗੀ। ਕੁੱਕਰ ਨੂੰ ਆਪਾਂ ਬੰਦ ਕਰਕੇ ਗੈਸ ਦੇ ਉੱਤੇ ਚੜਾ ਦਾਂਗੇ। ਨਾਲ ਹੀ ਮੈਂ ਪਿਆਜ਼ ਜਿਹੜੇ ਆ ਉਹ ਕੱਟ ਕਰ ਲਾਂਗੀ ਤੇ ਟਮਾਟਰਾਂ ਨੂੰ ਵੀ ਪਹਿਲਾਂ ਹੀ ਕੱਟ ਕਰਕੇ ਰੱਖ ਲਾਂਗੇ। ਕੁੱਕਰ ਦੀਆਂ ਜਿਹੜੀਆਂ ਸੀਟੀਆਂ ਉਹ ਵੱਜੀ ਜਾਂਦੀਆਂ ਨੇ ਤੇ ਹੁਣ ਆਪਾਂ ਪਹਿਲਾਂ ਕੁੱਕਰ ਖੋਲ੍ਹ ਕੇ ਦੇਖ ਲੈਂਦੇ ਹਾਂ ਕਿ ਆਪਣੀ ਦਾਲ ਕਿਹੋ ਜਿਹੀ ਬਣੀ ਆ। ਪਰ ਬਣੀ ਤਾਂ ਹਲੇ ਨਹੀਂ ਹੋਊਗੀ, ਪਰ ਫਿਰ ਵੀ ਆਪਾਂ ਨੂੰ ਖੋਲ੍ਹ ਕੇ ਕੁੱਕਰ ਚੈੱਕ ਕਰਕੇ ਦੇਖਣਾ ਚਾਹੀਦਾ। ਦੇਖੋ, ਹਲੇ ਦਾਲ ਆਪਣੀ ਨਹੀਂ ਬਣੀ। ਇਸ ਨੂੰ ਆਪਾਂ ਫਿਰ ਜਿਹੜਾ ਗੈਸ 'ਤੇ ਰੱਖ ਲਵਾਂਗੇ। ਵਿਸਲਾ ਆਉਣ ਤੱਕ ਆਪਾਂ ਇਹਦਾ ਜਿਹੜੀ ਆ ਵੇਟ ਕਰਾਂਗੇ। ਹੁਣ ਦੇਖਾਂਗੇ ਦਾਲ ਨੂੰ ਆਪਾਂ ਖੋਲ੍ਹ ਕੇ। ਦਾਲ ਆਪਣੀ ਜਿਹੜੀ ਆ ਉਹ ਬਹੁਤ ਸੰਘਣੀ ਤਰੀਕੇ ਦੇ ਨਾਲ ਦੇਖੋ ਕਿੰਨੀ ਸੋਹਣੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਤੜਕਾ ਲਗਾ ਲਵਾਂਗੇ ਇਹਨੂੰ। ਤੜਕਾ ਲਗਾਉਣ ਲਈ ਮੈਂ ਕੜਾਹੀ ਜਿਹੜੀ ਆ ਉਹ ਗੈਸ ਦੇ ਉੱਤੇ ਰੱਖ ਲਈ ਆ। ਤੇਲ ਪਾ ਲਵਾਂਗੇ। ਤੇਲ ਕੜ ਗਿਆ, ਹੁਣ ਆਪਾਂ ਜੀਰਾ ਪਾਵਾਂਗੇ, ਦਾਲਚੀਨੀ ਪਾਵਾਂਗੇ, ਲਾਲ ਮਿਰਚ ਪਾਵਾਂਗੇ, ਕੜ੍ਹੀ ਪੱਤਾ ਪਾਵਾਂਗੇ। ਨਾਲ ਹੀ ਆਪਾਂ ਇਹਨਾਂ ਨੂੰ ਭੁੰਨ ਕੇ ਪਿਆਜ਼ ਐਡ ਕਰ ਦਾਂਗੇ। ਪਿਆਜ਼ ਆਪਣੇ ਭੁੰਨ ਹੋ ਗਏ ਆ ਤੇ ਹੁਣ ਆਪਾਂ ਪਾ ਦਾਂਗੇ ਵਿੱਚ ਟਮਾਟਰ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਗਲਾ ਲਗਾਵਾਂਗੇ ਆਪਾਂ। ਹੁਣ ਆਪਾਂ ਐਡ ਕਰਾਂਗੇ ਹਲਦੀ, ਲਾਲ ਮਿਰਚ, ਨਮਕ, ਗਰਮ ਮਸਾਲਾ ਤੇ ਕਸ਼ਮੀਰੀ ਲਾਲ ਮਿਰਚ ਰੰਗ ਦੇ ਲਈ। ਇਹਦੇ ਨਾਲ ਕਲਰ ਜਿਹੜਾ ਆਪਣਾ ਦਾਲ ਦਾ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਥੋੜ੍ਹਾ ਜਿਹਾ ਰਝਾਵਾਂਗੇ ਤੇ ਇਹਦਾ ਜਿਹੜਾ ਆਪਾਂ ਤੇਲ ਆ ਉਹ ਆਪਾਂ ਸੈਪਰੇਟ ਕਰ ਦੇਣਾ। ਢੱਕ ਕੇ ਥੋੜ੍ਹੀ ਦੇਰ ਪਕਾਵਾਂਗੇ ਇਹਨੂੰ। ਤੇਲ ਜਿਹੜਾ ਆਪਣਾ ਸੈਪਰੇਟ ਹੋ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਮਿਕਸ ਕਰਾਂਗੇ ਦਾਲ।
ਦੇਖੋ ਜੀ, ਦਾਲ ਆਪਾਂ ਜਿਹੜੀ ਆ ਉਹ ਮਿਕਸ ਕਰ ਲਈ ਆ ਚੰਗੀ ਤਰ੍ਹਾਂ। ਹੁਣ ਆਪਾਂ ਇਹਨੂੰ ਹਿਲਾਵਾਂਗੇ ਤਾਂ ਕਿ ਜਿਹੜੇ ਮਸਾਲੇ ਆ ਉਹ ਇਹਦੇ ਵਿੱਚ ਚੰਗੇ ਤਰੀਕੇ ਦੇ ਨਾਲ ਦਾਲ ਦੇ ਵਿੱਚ ਰਚ ਜਾਣ। ਥੋੜ੍ਹੀ ਦੇਰ ਬਾਅਦ ਸੇਕ ਲਗਾ ਕੇ ਹੁਣ ਆਪਾਂ ਇਹਨੂੰ ਚੈੱਕ ਕਰੋ ਜੀ, ਦਾਲ ਆਪਣੀ ਕਿੰਨੀ ਸੋਹਣੀ ਬਣ ਗਈ ਹੈ। ਦੇਖੋ, ਕੱਲਾ ਕੱਲਾ ਖੜਾ ਮਸਾਲਾ ਤੁਹਾਨੂੰ ਦਿਖਾਈ ਦੇ ਰਿਹਾ ਹੋਵੇਗਾ। ਦੇਖੋ ਜੀ, ਬਹੁਤ ਸੋਹਣੀ ਜਿਹੜੀ ਦਾਲ ਬਣ ਕੇ ਆਪਣੀ ਤਿਆਰ ਹੋਈ ਹੈ। ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਮਲਾਈ। ਮਲਾਈ ਜਿਹੜੀ ਹੈ ਮੈਂ ਘਰੇ ਹੀ ਦੁੱਧ ਤੋਂ ਉਤਾਰ ਲਈ ਸੀ। ਹੁਣ ਆਪਾਂ ਕਸੂਰੀ ਮੇਥੀ ਪਾਵਾਂਗੇ ਇਹਦੇ ਵਿੱਚ, ਉਹਦੇ ਨਾਲ ਜਿਹੜਾ ਟੇਸਟ ਆ ਉਹ ਬਹੁਤ ਹੀ ਵਧੀਆ ਆਉਂਦਾ ਆ ਅਤੇ ਨਾਲੇ ਖੁਸ਼ਬੂ ਵੀ ਜਿਹੜੀ ਉਹਦੀ ਬਹੁਤ ਹੀ ਵਧੀਆ ਲੱਗਦੀ ਆ, ਗੁਆਂਢੀਆਂ ਨੂੰ ਵੀ ਪਤਾ ਲੱਗ ਜਾਂਦਾ ਕਿਸੇ ਦੇ ਘਰੇ ਦਾਲ ਬਣੀ ਆ। ਦੇਖੋ ਜੀ ਦਾਲ ਦਾ ਰੰਗ, ਤੁਸੀਂ ਘਰੇ ਐਸੇ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੀ ਹੈ ਦਾਲ ਜੀ। ਦੇਖੋ ਜੀ, ਮੈਂ ਇਹਨੂੰ ਲੱਛੇ ਪਰਾਂਠੇ ਦੇ ਨਾਲ ਅਸੀਂ ਸਾਰੇ ਜਣੇ ਖਾਂਦੇ ਆ ਲੱਛਾ ਪਰਾਂਠਾ। ਦੇਖਿਓ ਜੀ, ਦਾਲ ਬਹੁਤ ਸੋਹਣੀ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਅੱਜ ਦੀ ਰੈਸਿਪੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਮੇਰੇ ਪੇਜ ਨੂੰ ਵੀ ਫੋਲੋ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।